ਬੁਮਰਾਹ ਦਾ ਪੰਜਾ, ਜੋ ਰੂਟ ਦਾ ਸ਼ਤਕ, ਬਾਲ ਦੇ ਉੱਤੇ ਵਿਵਾਦ, england ਟੀਮ ਦੀ ਟੇਲ, ਜੋਫਰਾ ਆਰਚਰ ਦੀ ਵਾਪਸੀ ਤੇ ਡੀਅਰ cricket ਵਾਲੇ ਕਰੁਣ ਨਾਇਰ। ਬਹੁਤ ਕੁਝ ਆ ਗੱਲ ਕਰਦੇ ਨੇ ਇਸ ਵੀਡੀਓ ਦੇ ਵਿੱਚ, ਇੱਕ ਇੱਕ ਕਰਕੇ ਚਰਚਾ ਕਰਦੇ ਹਾਂ। england ਅਤੇ india ਵਿਚਾਲੇ ਖੇਲੇ ਜਾ ਰਹੇ ਥਰਡ ਟੈਸਟ ਦੇ ਦੂਜੇ ਦਿਨ india ਟੀਮ ਦੀ ਬੋਲਿੰਗ ਦੀ ਸ਼ੁਰੂਆਤ ਬਹੁਤ ਵਧੀਆ ਰਹੀ, ਜਾਂ ਫਿਰ ਕਹਿ ਲਓ ਜਸਪ੍ਰੀਤ ਬੁਮਰਾਹ ਦੀ ਸ਼ੁਰੂਆਤ ਬਹੁਤ ਜ਼ਿਆਦਾ ਵਧੀਆ ਰਹੀ। ਤਕੜੀ ਬੋਲਿੰਗ ਕਰੀ, ਵਧੀਆ ਲਾਈਨ ਲੈਂਥ ਤੇ ਤੇ england ਦੇ ਪਹਿਲੇ ਤਿੰਨ ਬੈਟਸਮੈਨ ਤੇ ਟਕ ਟਕ ਜਲਦੀ ਜਲਦੀ ਝਟਕਾ ਤੇ ਉਸਨੇ, ਜੋ ਰੂਟ ਹੋਏ, ਕ੍ਰਿਸ ਵੋਕਸ ਹੋਏ। ਇੱਕ ਵਾਰੀ ਤਾਂ ਬੰਦਾ ਹੈਟ੍ਰਿਕ ਤੱਕ ਵੀ ਪਹੁੰਚ ਗਿਆ ਸੀਗਾ ਤੇ ਕਿਤੇ ਨਾ ਕਿਤੇ ਉਹਦੇ ਜਿਹੜੇ ਕ੍ਰਿਟਿਕਸ ਨੇ ਉਹਨਾਂ ਦੇ ਮੂੰਹ ਤੇ ਉਹਨੇ ਤਾਲੇ ਜੜਤੇ ਬੰਦੇ ਨੇ, ਕਿਉਂਕਿ ਉਹ ਬੰਦੇ ਪਤਾ ਕਿਆ ਬੋਲ ਰਹੇ ਸੀਗੇ ਕਿ Jasprit Bumrah is not great as Steyn ਤੇ ਐਂਡਰਸਨ। ਅੱਜ ਪਿੱਚ ਦੇ ਵਿੱਚ ਮਦਦ ਨਹੀਂ ਹੈ ਤਾਂ ਦੇਖੋ ਵਿਕਟ ਲੈਣ ਵਾਸਤੇ ਕਿੰਨੀ ਸਟਰਗਲ ਕਰ ਰਿਹਾ ਬੰਦੇ ਨੇ। ਕੱਲ੍ਹ ਪੰਜਾ ਖੋਲ੍ਹਤੇ ਬਾਈ। ਤਾਂ ਤੁਸੀਂ ਦੇਖ ਲਓ ਜਸਪ੍ਰੀਤ ਬੁਮਰਾਹ ਮਤਲਬ one of the greatest bowler ਆ ਉਹ ਵਰਲਡ ਦੇ ਵਿੱਚ। ਪਿੱਚ 'ਚ ਹੈਲਪ ਹੋਏ ਨਾ ਹੋਏ, ਬਟ ਉਹ ਬੰਦੇ ਕੋਲ ਉਹ ਸਕਿੱਲ ਹੈ ਕਿ ਉਹ ਵਿਕਟਸ ਲੈ ਸਕਦਾ। ਕੱਲ੍ਹ ਆਨਰਸ ਬੋਰਡ ਦੇ ਬੰਦੇ ਦਾ ਨਾਮ ਵੀ ਆ ਗਿਆ ਲਾਰਡਸ ਦੇ, ਤਾਂ ਉਹਦੇ ਵਾਸਤੇ ਇੱਕ ਬਹੁਤ ਬੜੀ ਅਚੀਵਮੈਂਟ ਹੈ। ਜੋ ਰੂਟ ਬਾਈ, ਉਸ ਬੰਦੇ ਬਾਰੇ ਕਿਆ ਹੀ ਗੱਲ ਕਰਾਂ। ਪਿਛਲੀ ਵੀਡੀਓ ਹੋਏ ਚਾਹੇ ਉਸ ਤੋਂ ਪਿਛਲੀ ਵੀਡੀਓ ਹੋਏ, ਲਗਾਤਾਰ ਜੋ ਰੂਟ ਦੇ ਬਾਰੇ 'ਚ ਹੀ ਚਰਚਾ ਹੋ ਰਹੀ ਹੈ ਕਿ ਯਾਰ ਉਹ ਬੰਦਾ ਕਿਆ ਗ੍ਰੇਟੈਸਟ ਬਣਦਾ ਜਾ ਰਿਹਾ ਹੈ ਟੈਸਟ cricket ਦਾ। ਲੈਜੈਂਡਸ ਦੇ ਵਿੱਚ ਬੰਦੇ ਦਾ ਨਾਮ ਸ਼ਾਮਿਲ ਹੋਣ ਲੱਗ ਗਿਆ। ਸਚਿਨ ਤੇਂਦੁਲਕਰ ਦਾ ਰਿਕਾਰਡ ਚੇਸ ਕਰ ਰਿਹਾ ਹੈ ਤੇ ਲਗਾਤਾਰ ਸੈਂਚੁਰੀ ਤੇ ਸੈਂਚੁਰੀ ਬਣਾਉਂਦਾ ਜਾ ਰਿਹਾ। ਸੈਂਤੀਵੀਂ ਸੈਂਚੁਰੀ ਸੀ ਜੀ ਉਹਦੀ ਕੱਲ੍ਹ ਜਿਹੜੇ ਉਹਨੇ india ਖਿਲਾਫ ਬਣਾਈ ਹੈ। ਤਾਂ ਤੁਸੀਂ ਦੇਖੋ ਅਚੀਵਮੈਂਟਸ, ਮਾਈਲਸਟੋਨਸ ਉਹਨੇ ਕਿੰਨੇ ਜ਼ਿਆਦਾ ਇਕੱਠੇ ਕਰ ਰਿਹਾ ਤੇ ਹਲੇ ਉਸ ਬੰਦੇ ਕੋਲ ਚਾਰ ਪੰਜ ਸਾਲ ਦੀ cricket ਬਾਕੀ ਹੈ। ਤਾਂ ਤੁਸੀਂ ਦੇਖੋ ਉਸ ਟਾਈਮ ਤੱਕ ਉਹ ਬੰਦਾ ਕਿਸ ਕਿਸ ਲੈਵਲ ਤੱਕ ਪਹੁੰਚ ਰਿਹਾ ਤੇ ਕਿਆ ਕਿਆ ਅਚੀਵ ਕਰ ਚੁੱਕਿਆ ਹੋਏਗਾ। ਤਾਂ ਇੱਥੇ ਮੈਂ ਇੱਕੋ ਗੱਲ ਕਹਿ ਸਕਦਾ, ਵੈਲ ਡਿਜ਼ਰਵ ਤੇ ਵੈਲ ਡਨ ਜੋ ਰੂਟ। ਬਾਲ ਦੇ ਉੱਤੇ ਗੱਲ ਕਰਾਂ ਤਾਂ ਬਹੁਤ ਜ਼ਿਆਦਾ ਵਿਵਾਦ ਹੋਇਆ ਕੱਲ੍ਹ। india ਦੀ ਟੀਮ ਨੇ ਜਦ ਪਹਿਲੀਆਂ ਦੋ ਤਿੰਨ ਵਿਕਟਸ ਆਊਟ ਕਰਿਆ, ਉਹ ਤੋਂ ਬਾਅਦ ਬਾਲ ਦੇ ਥੋੜ੍ਹੀ ਸ਼ੇਪ ਚੇਂਜ ਹੋ ਗਈ, ਜੋ ਕਿ ਡਿਊਟਸ ਦੀ ਬਾਲ ਨਾਲ ਚੱਲ ਰਿਹਾ ਹੈ ਕਾਫੀ ਟਾਈਮ ਤੋਂ। ਡਿਊਟਸ ਦੀ ਬਾਲ ਬਾਰੇ ਮੈਂ ਚਰਚਾ ਕਿਸੇ ਹੋਰ ਵੀਡੀਓ 'ਚ ਕਰੂੰਗਾ, ਕਿਉਂਕਿ ਵੀਡੀਓ ਨਹੀਂ ਤੇ ਲੰਬੀ ਹੋ ਜਾਏਗੀ। ਬਟ ਡਿਊਟਸ ਦੀ ਬਾਲ ਨਾਲ ਚੈਲੰਜਸ ਤੇ ਬਹੁਤ ਆ ਰਹੇ ਹਨ ਦੋਨੋਂ ਟੀਮਸ ਨੂੰ। ਹਾਲਾਂਕਿ ਬੰਦੇ ਕਹਿ ਰਹੇ ਆ ਕਿ ਸੱਠ ਓਵਰ ਤੱਕ ਲਿਮਟਿਡ ਕਰ ਦਿਓ ਬਾਲ ਨੂੰ, ਬਟ ਫਿਰ ਵੀ ਪਿੱਚ ਨਾਲ ਉਨੀ ਮਦਦ ਨਹੀਂ ਮਿਲ ਰਹੀ ਹੈ ਜੀ। ਸੀਮ ਸਵਿੰਗ ਮੂਵਮੈਂਟ ਬਾਲ ਨਹੀਂ ਦੇ ਪਾ ਰਹੀ, ਜਿਸ ਕਰਕੇ ਬਾਲ ਚੇਂਜ ਕਰੀ। ਬਟ ਜਿਹੜੀ ਬਾਲ ਅੰਪਾਇਰਸ ਨੇ ਚੇਂਜ ਕਰੀ, ਉਹਨਾਂ ਦਾ ਕਹਿਣਾ ਸੀਗਾ ਕਿ ਦਸ ਓਵਰ ਪੁਰਾਣੀ ਬਾਲ ਹੈ, ਬਟ ਬਾਲ ਦੇ ਤਾਂ ਕੋਈ ਸੀਮ ਨਹੀਂ ਸੀ ਤੇ ਫਲੈਟ ਜਿਹੀ ਬਾਲ ਸੀਗੀ, ਤਾਂ ਉਸ ਹਿਸਾਬ ਨਾਲ india ਨੂੰ ਪਰੇਸ਼ਾਨੀ ਹੋ ਰਹੀ ਸੀਗੀ, ਜਿਸ ਕਰਕੇ india ਟੀਮ ਵਿਕਟਸ ਲੈਣ ਜਾਂ ਸਮਰੱਥ ਸੀ। ਹਾਲਾਂਕਿ ਅੰਤ ਅੰਪਾਇਰਸ ਨੇ ਬਾਲ ਚੇਂਜ ਕਰਤੀ, ਬਟ ਫਿਰ ਵੀ ਉਸ ਟਾਈਮ ਦਾ england ਇੱਕ ਸਟਰੋਂਗ ਪੋਜੀਸ਼ਨ 'ਚ ਆ ਚੁੱਕੀ ਸੀ। england ਦੀ ਟੇਲ india ਟੀਮ ਵਾਸਤੇ ਮੁਸੀਬਤਾਂ ਖੜ੍ਹੀ ਕਰਦੀ ਜਾ ਰਹੀ ਆ। ਲਾਸਟ ਵਾਲੇ ਤਿੰਨ ਵਿਕਟਸ ਨੇ ਮਿਲ ਕੇ ਲਗਭਗ ਸੌ ਰਨਸ ਜੋੜਤੇ ਟੋਟਲ ਦੇ ਵਿੱਚ। ਕਿੱਥੇ ਤਾਂ england ਦਾ ਸਕੋਰ ਤਿੰਨ ਸੌ ਦੇ ਨੇੜੇ ਤੇੜੇ ਰਹਿਣਾ ਸੀਗਾ, ਕਿੱਥੇ ਉਹਨਾਂ ਨੇ ਚਾਰ ਸੌ ਤੱਕ ਪਹੁੰਚਾ ਦਿੱਤਾ ਤੇ ਬ੍ਰੇਡਨ ਕਾਰਸ ਨੇ ਤਾਂ ਪੰਜਾਹ ਵੀ ਮਾਰਤੀ।
india ਟੀਮ ਨੂੰ ਇਸ ਚੀਜ਼ ਦਾ ਹੱਲ ਲੱਭਣਾ ਪੈਣਾ, ਨਹੀਂ ਤਾਂ india ਟੀਮ ਵਾਸਤੇ ਪ੍ਰੋਬਲਮਸ ਹੋ ਸਕਦੀਆਂ ਹੈ। england ਦੀ ਟੀਮ ਆਲ ਆਊਟ ਹੋਣ ਦੇ ਬਾਅਦ ਜਦ india ਦੀ ਟੀਮ ਬੈਟਿੰਗ ਕਰਨ ਆਈ ਤਾਂ india ਟੀਮ ਦੀ ਸ਼ੁਰੂਆਤ ਮੈਂ ਤਾਂ ਕਹੂੰਗਾ ਐਵਰੇਜ ਰਹੀ, ਕਿਉਂਕਿ ਯਸ਼ਸਵੀ ਜੈਸਵਾਲ ਜਲਦੀ ਹੀ ਆਊਟ ਹੋ ਗਏ। ਬੰਦਾ ਸੈੱਟ ਬੈਟਸਮੈਨ ਸੀ, ਮਤਲਬ ਪਿਛਲੇ ਮੈਚਸ ਦੇ ਵਿੱਚ ਬੰਦੇ ਦਾ ਵਧੀਆ ਪ੍ਰਦਰਸ਼ਨ ਰਿਹਾ, ਬਟ ਜੋਫਰਾ ਆਰਚਰ ਦੀ ਜੋ ਵਾਪਸੀ ਹੋਈ ਹੈ, ਬੰਦੇ ਨੇ ਤੀਜੀ ਬਾਲ 'ਤੇ ਹੀ ਆਊਟ ਕਰ ਲਿਆ ਯਸ਼ਸਵੀ ਜੈਸਵਾਲ ਨੂੰ। ਤਕੜਾ ਬੈਟਸਮੈਨ ਹੈ, ਪਰ ਫਿਰ ਵੀ Jofra Archer we one of the kind ਹੈ ਬਾਈ। ਉਸ ਬੰਦੇ ਦੀ ਬੋਲਿੰਗ ਪਰਸਨਲੀ ਮੈਨੂੰ ਦੇਖਣੀ ਵਧੀਆ ਲੱਗਦੀ ਹੈ। ਜਿੱਦਾਂ ਪਹਿਲਾਂ ਮੈਕਗ੍ਰਾਥ ਹੁੰਦਾ ਤਾ ਜਾਂ ਹੁਣ ਜਸਪ੍ਰੀਤ ਬੁਮਰਾਹ, ਸਟੇਨ ਹੈ, ਮਿਚਲ ਸਟਾਰਕ ਹੈ, ਉਸ ਤਰ੍ਹਾਂ ਉਹ ਵਨ ਆਫ the kind ਹੈ, ਵਧੀਆ ਲੱਗਦਾ ਦੇਖਣੇ 'ਚ ਕਿਸੇ ਨਾ ਪਰ ਕਿਤੇ ਨਾ ਕਿਤੇ ਉਹਨੇ ਚੈਲੰਜਸ ਰੱਖੇ ਤੇ ਯਸ਼ਸਵੀ ਜੈਸਵਾਲ ਨੂੰ ਆਊਟ ਵੀ ਕਰਿਆ। ਤਾਂ india ਦੀ ਸ਼ੁਰੂਆਤ ਉਸ ਪੱਖ 'ਤੇ ਤਾਂ ਵਧੀਆ ਰਹੀ, ਗਿੱਲ ਵੀ ਜਲਦੀ ਆਊਟ ਹੋ ਗਿਆ ਤੇ ਯਸ਼ਸਵੀ ਜੈਸਵਾਲ ਆਊਟ ਹੋ ਗਿਆ। ਕਰੁਣ ਨਾਇਰ ਬਈ ਯਾਰ, ਕਰੁਣ ਨਾਇਰ ਥੋੜ੍ਹਾ ਜਿਹਾ ਮੈਨੂੰ ਲੱਗ ਰਿਹਾ ਕਿ ਹੁਣ ਜਲਦੀ ਉਹਦਾ ਟਾਈਮ ਆਉਣੇ ਵਾਲਾ ਡਰੋਪ ਹੋਣੇ ਦਾ। india ਟੀਮ ਦੇ ਰਨਸ ਬਣਾ ਰਿਹਾ ਹੈ, ਬਟ ਉਹਨਾਂ ਨੂੰ ਬਿਗ ਟੋਟਲਸ ਦੇ ਵਿੱਚ ਨਹੀਂ ਲੈ ਕੇ ਜਾ ਰਿਹਾ, ਫਿਫਟੀ ਸੈਂਚੁਰੀਜ਼ ਤੱਕ ਨਹੀਂ ਲੈ ਜਾ ਪਾ ਰਿਹਾ। ਤੇ I think ਬੜੇ ਸਕੋਰ ਨਾ ਕਰਨੇ ਵਾਲੇ ਬੰਦੇ ਨੂੰ, ਛੋਟੇ ਸਕੋਰ ਵਾਲੇ ਬੰਦੇ ਨੂੰ india ਟੀਮ ਵਾਰ-ਵਾਰ ਚਾਂਸਸ ਦੇਗੀ। ਸਾਈ ਸੁਦਰਸ਼ਨ ਨੂੰ ਦੇਖ ਲਓ, ਬੰਦੇ ਨੂੰ ਸਿਰਫ ਇੱਕ ਹੀ ਮੈਚ ਮਿਲਿਆ ਤਾਂ ਬੰਦਾ ਵੇਟ ਕਰ ਰਿਹਾ। ਈਸ਼ਵਰਨ ਜੀ ਨੇ ਇੱਕ ਵੀ ਮੈਚ ਨਹੀਂ ਮਿਲਿਆ, ਪਿਛਲੇ ਚਾਰ ਪੰਜ ਸਾਲਾਂ ਤੋਂ ਬੰਦਾ ਟਰਾਈ ਕਰੀ ਜਾ ਰਿਹਾ, ਤਾਂ ਕਰੁਣ ਨਾਇਰ ਨੂੰ ਹੋਰ ਕਿੰਨੇ ਚਾਂਸ ਮਿਲਣਗੇ? ਬਾਕੀ ਪਰਸਨਲੀ ਮੈਨੂੰ ਬੈਟਿੰਗ ਦੇਖਣ 'ਚ ਵਧੀਆ ਲੱਗੀ, ਉਹਦੇ ਟਾਈਮਿੰਗ, ਸਟ੍ਰੋਕਸ ਵਗੈਰਾ ਸਾਰੀ ਚੀਜ਼ਾਂ ਅਤੇ ਡਿਫੈਂਸ ਸਾਰੀ ਚੀਜ਼ਾਂ ਸਹੀ ਕਰ ਰਿਹਾ ਸੀਗਾ ਬੰਦਾ, ਬਟ ਫਿਰ ਵੀ ਅਚੀਵਮੈਂਟ ਅਚੀਵ ਕਰਨੇ ਉਹ ਬੰਦਾ ਨਹੀਂ ਕਰ ਪਾ ਰਿਹਾ, ਤਾਂ ਕਿਤੇ ਨਾ ਕਿਤੇ ਉਹਦੇ ਵਾਸਤੇ ਮੁਸੀਬਤ ਹੋ ਸਕਦੀ ਆ। ਬਾਕੀ ਦੂਜੇ ਦਿਨ ਦਾ ਖੇਲ ਖਤਮ ਹੋਣ ਤੱਕ india ਟੀਮ ਇੱਕ ਸੌ ਪੰਤਾਲੀ ਰਨਾਂ ਦੇ ਤਿੰਨ ਵਿਕਟਾਂ 'ਤੇ india ਨੂੰ ਹਾਲੇ ਵੀ ਦੋ ਸੌ ਬਿਆਲੀ ਰਨਸ ਦੀ ਲੀਡ ਚਾਹੀਦੀ ਹੈ। ਕੇ ਐਲ ਰਾਹੁਲ ਪਿੱਚ 'ਤੇ ਹਾਲੇ ਵੀ ਖੜ੍ਹੇ ਆ ਅਤੇ ਵਧੀਆ ਖੇਡ ਰਿਹਾ, ਸੈਟਲ ਐਨ ਡਿਫੈਂਸਿਵਲੀ ਕਲਾਸੀਕਲੀ ਵਧੀਆ ਤਰੀਕੇ ਨਾਲ ਟਾਰਗੇਟ ਅਪਰੋਚ ਕਰ ਰਿਹਾ ਹੈ। ਹੋ ਸਕਦਾ ਹੈ ਹੰਡਰਡ ਮਾਰ ਲਏ ਅਤੇ india ਟੀਮ ਨੂੰ ਇੱਕ ਬੜੀ ਲੀਡ ਵੀ ਦਵਾ ਦੇ। ਪਰ ਜਿਹੜੀ ਦੇਖਣ ਵਾਲੀ ਗੱਲ ਆ ਉਹ ਹੈ ਕਿ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਖੇਲੇਗਾ। ਬਾਕੀ ਤੁਹਾਡੇ ਕਿਆ ਓਪੀਨੀਅਨਸ ਨੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸੋ, ਤੇ ਜੇ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਦ ਤੱਕ ਵਾਸਤੇ ਧੰਨਵਾਦ।